ਲੁਧਿਆਣਾ ਦੇ ਪੱਟੀਆਂ ਇਲਾਕੇ ਦੇ ਨਜ਼ਦੀਕ ਨੈਸ਼ਨਲ ਹਾਈਵੇ ਉੱਪਰ ਇੱਕ ਆਟੋ ਵਿੱਚ ਸਵਾਰ ਤਿੰਨ ਨੌਜਵਾਨਾਂ ਨੇ ਇੱਕ ਮਹਿਲਾ ਨਾਲ ਲੁੱਟਖੋਹ ਕਰਨ ਦੀ ਨੀਅਤ ਨਾਲ ਉਕਤ ਮਹਿਲਾ ਨੂੰ ਆਟੋ ਵਿੱਚ ਬਿਠਾ ਲਿਆ ਅਤੇ ਥੋੜੀ ਦੂਰ ਜਾਂਦੇ ਹੀ ਉਕਤ ਆਟੋ ਚਾਲਕ ਅਤੇ ਉਸਦੇ ਸਾਥੀਆਂ ਨੇ ਮਹਿਲਾ ਨਾਲ ਲੁੱਟਖੋਹ ਕਰਨ ਦੀ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿੱਤੀ। ਉਕਤ ਘਟਨਾ ਨੂੰ ਦੇਖਦੇ ਹੋਏ ਮਹਿਲਾ ਨੇ ਦਲੇਰੀ ਦਿਖਾਉਂਦੇ ਹੋਏ ਆਟੋ ਵਿੱਚੋਂ ਬਾਹਰ ਲਟਕਣਾ ਸ਼ੁਰੂ ਕਰ ਦਿੱਤਾ। ਜਿਸ ਕਾਰਨ ਹਾਈਵੇ ਤੋਂ ਲੱਗ ਰਹੇ ਪਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਦਿਹਾਤੀ ਪ੍ਰдан ਰਣਜੀਤ ਪਵਾਰ ਨੇ ਆਪਣੀ ਕਾਰ ਵਿੱਚੋਂ ਹੀ ਉਕਤ ਮਹਿਲਾ ਦੀ ਵੀਡੀਓ ਬਣਾ ਲਈ ਅਤੇ ਹੋਰਨਾ ਰਾਗੀਰਾਂ ਦੀ ਮਦਦ ਨਾਲ ਆਟੋ ਨੂੰ ਰੁਕਵਾ ਕੇ ਉਕਤ ਆਟੋ ਚਾਲਕ ਤੇ ਉਸਦੇ ਸਾਥੀ ਨੂੰ ਫੜਕੇ ਲੁਧਿਆਣਾ ਪੁਲਿਸ ਦੇ ਹਵਾਲੇ ਕਰ ਦਿੱਤਾ ਰਣਜੀਤ ਪਵਾਰ ਨੇ ਦੱਸਿਆ ਕਿ ਉਕਤ ਆਟੋ ਚਾਲਕ ਨਸ਼ੇ ਨਾਲ ਰੱਜੇ ਹੋਏ ਸੰਜੋਕੀ ਮਹਿਲਾ ਨਾਲ ਲੁੱਟ ਖੋਹ ਕਰਕੇ ਪਤਾ ਨਹੀਂ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦੇ ਸਨ ਉਕਤ ਮਹਿਲਾ ਨਾਲ ਆਟੋ ਵਿੱਚ ਉਸ ਦੇ ਬੱਚੇ ਵੀ ਸਨ ਜੇਕਰ ਮਹਿਲਾ ਦਲੇਰੀ ਨਾ ਦਿਖਾਉਂਦੀ ਤਾਂ ਵੱਡੀ ਘਟਨਾ ਵੀ ਘਟ ਸਕਦੀ ਸੀ ਫਿਲੌਰ ਤੋਂ ਫਿਲੌਰ ਟੀਵੀ ਲਈ ਸੰਦੀਪ ਪਟਿਆਰਾ ਦੀ ਰਿਪੋਰਟ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਥੀਓ ਮੈਂ ਰਣਜੀਤ ਸਿੰਘ ਕਬਾਰ ਪ੍ਰਧਾਨ ਜ਼ਿਲ੍ਹਾ ਜਲੰਧਰ ਦਿਹਾਤੀ ਭਾਸ਼ਪਾ ਅੱਜ ਸਾਡੀ ਜਿਹੜੀ ਮੀਟਿੰਗ ਸੀ ਲੁਧਿਆਣਾ ਦੇ ਮੀਟਿੰਗ ਸੀ ਜ਼ਿਲ੍ਹਾ ਪ੍ਰਧਾਨਾਂ ਦੀ ਉਹ ਮੀਟਿੰਗ ਖਤਮ ਹੋਣ ਤੋਂ ਬਾਅਦ ਮੈਂ ਲੁਧਿਆਣੇ ਤੋਂ ਆਪਣੇ ਫਿਰ ਔਰ ਸਾਈਡ ਨੂੰ ਆਪਣੇ ਘਰ ਵੱਲ ਨੂੰ ਜਾ ਰਿਹਾ ਸੀ ਤਾਂ ਰਸਤੇ ਵਿੱਚ ਦੇਖਿਆ ਕਿ ਬਹੁਤ ਸਾਰੇ ਕਿਨੇ ਲੋਕ ਹੈ ਉਹ ਇੱਥੇ ਇਕੱਠੇ ਹੋਏ ਸੀ ਤਾਂ ਮੈਂ ਰੋਕ ਕੇ ਉਹਨਾਂ ਨੂੰ ਜਦੋਂ ਪੁੱਛਿਆ ਤਾਂ ਦਿਲ ਦਹਿਲਾਣ ਵਾਲੀ ਜਿਹੜੀ ਇੱਥੇ ਘਟਨਾ ਹੋਈ ਇਹ ਸਾਡੀ ਜਿਹੜੀ 63 ਇਹਦੇ ਨਾਲ ਛੋਟੇ-ਛੋਟੇ ਬੱਚੇ ਇਹਨਾਂ ਨੇ ਆਟੋ ਕੀਤਾ ਔਰ ਆਟੋ ਚਾਲਕ ਜਿਹੜਾ ਇਹ ਬੰਦਾ ਹੈ ਇਹਨੂੰ ਧਿਆਨ ਨਾਲ ਦੇਖੋ ਇਹ ਬੰਦਾ ਆਟੋ ਚਲਾ ਕੀਤਾ ਤਿੰਨ ਜਣੇ ਸੀ ਉਹਦੇ ਨਾਲ ਵੀ ਕੋਈ ਬੰਦਾ ਸੀ ਔਰ ਇਹਨਾਂ ਨੇ ਨਸ਼ਾ ਕੀਤਾ ਹੋਇਆ ਸੀ ਪਰ ਜਦੋਂ ਭੈਣ ਜੀ ਨੇ ਇਹਨਾਂ ਨੂੰ ਕਿਹਾ ਕਿ ਮੇਰਾ ਜਿਹੜਾ ਪਲੇ ਆ ਗਿਆ ਥਾਂ ਜਿੱਥੇ ਮਉਤਰਨਾ ਮੈਨੂੰ ਉਤਾਰ ਦਿਓ ਪਰ ਇਹ ਸਣੇ ਦੋ ਛੋਟੇ-ਛੋਟੇ ਬੱਚੇ ਜਿਹੜੇ ਉਹ ਪਰੇ ਖੜੇ ਆ ਕੈਮਰਾਮੈਨ ਉਹਨਾਂ ਤੇ ਲੱਗੀ ਹੋਏ ਛੋਟੇ ਬੱਚੇ ਆ ਜਾ ਬੱਚਾ ਆ ਕੇ ਆ ਜਾਓ ਇਹਨਾਂ ਬੱਚਿਆਂ ਨੂੰ ਤੇ ਇਹ ਭੈਣ ਜੀ ਨੂੰ ਨਾਲ ਲੈ ਕੇ ਇਹ ਪਤਾ ਨਹੀਂ ਕਿੱਥੇ ਲੈ ਕੇ ਜਾ ਰਹੀ ਸੀ ਔਰ ਮੇਰੀ ਆਪ ਸਭ ਨੂੰ ਅਪੀਲ ਹੈ ਜਦੋਂ ਵੀ ਤੁਸੀਂ ਕੋਈ ਆਟੋ ਵਗੈਰਾ ਕਰਦੇ ਹੋ ਤਾਂ ਉਹਦੀ ਇੱਕ ਫੋਟੋ ਖਿੱਚ ਕੇ ਆਪਣੀ ਫੈਮਲੀ ਵਾਲਿਆਂ ਨੂੰ ਜਰੂਰ ਭੇਜਿਆ ਕਰੋ ਕਿ ਅਸੀਂ ਇਸ ਆਟੋ ਦੇ ਵਿੱਚ ਫਲਾਣੀ ਜਗ੍ਹਾ ਨੂੰ ਜਾ ਰਹੇ ਹਾਂ ਕਿਉਂਕਿ ਅੱਜ ਕੱਲ ਨਸ਼ੇ ਦਾ ਜਿਹੜਾ ਪੂਰਾ ਦਰਿਆ ਚੱਲ ਰਿਹਾ ਜਿਹੜਾ ਸਰਕਾਰ ਲਾਰੇ ਲਾ ਕੇ ਬਣੀ ਸੀ ਕਿ ਅਸੀਂ ਜਿਹੜਾ ਨਸ਼ਾ ਖਤਮ ਕਰ ਦਿਆਂਗੇ ਆਹ ਦੇਖ ਲਓ ਨਸ਼ਾ ਖਤਮ ਹੋਇਆ ਆ ਛੋਟੇ ਛੋਟੇ ਬੱਚਿਆਂ ਨੂੰ ਪਤਾ ਨਹੀਂ ਨਹੀਂ ਇਹ ਭੈਣ ਜੀ ਨਾਲ ਕੀ ਕਰਨਾ ਸੀ ਇਹ ਭਾਈ ਸਾਹਿਬ ਵੀ ਨਾਲ ਸੀ ਇਹ ਆਟੋ ਚਾਲਕ ਹੈ ਇਹਦੇ ਨਾਲ ਇੱਕ ਹੋਰ ਬੰਦਾ ਹੈ ਜਿਹੜਾ ਪਤਾ ਨਹੀਂ ਇਹਨਾਂ ਨੇ ਆਟੋ ਨਹੀਂ ਰੋਕਿਆ ਪਰ ਇੱਕ ਬੰਦਾ ਆ ਗਿਆ ਬਹੁਤ ਜਿਹੜੇ ਭਾਈ ਸਾਡੇ ਇਹਨਾਂ ਨੇ ਰੋਕਿਆ ਇੱਥੇ ਸਾਡੇ ਭਾਈ ਸਾਹਿਬ ਜੜੇ ਸਰਦਾਰ ਜੀ ਇਹਨਾਂ ਨੇ ਆਪਣੀ ਗੱਡੀ ਨਾਲ ਰੋਕਿਆ ਔਰ ਇਹ ਭੈਣ ਜੀ ਦੇਖ ਸਕਦੇ ਸੀ ਔਰ ਵੱਡਾ ਹਾਸਾ ਸੀ ਟਿੱਕੀ ਹੈ ਜੀ ਰੋਡ ਤੇ ਛੱਡ ਪਾਇਆ ਨੇ ਲੇਖੀ ਕੀ ਕਹਿੰਦੇ ਸੋ ਮੇਰੀ ਬੇਨਤੀ ਹੈ ਔਰ ਮੈਂ ਕਮਿਸ਼ਨਰ ਸਾਹਿਬ ਨੂੰ ਸੁਵਪਨ ਸ਼ਰਮਾ ਜੀ ਨੂੰ ਆਪਣੇ ਫੋਨ ਤੋਂ ਇੱਥੋਂ ਦੀ ਜਿਹੜੀ ਵੀਡੀਓ ਪਿੱਛੇ ਮੇਰੇ ਸੱਜਣ ਭਾਈਆਂ ਨੇ ਬਣਾਈ ਸੀ ਉਹ ਮੈਂ ਸੁਵਪਨ ਸ਼ਰਮਾ ਜੀ ਕਮਿਸ਼ਨਰ ਸਾਹਿਬ ਨੂੰ ਸੈਂਡ ਕਰ ਦਿੱਤੀ ਹੈ ਔਰ ਇਥੋਂ ਦੀ ਲੋਕੇਸ਼ਨ ਵੀ ਭੇਜ ਦਿੱਤੀ ਹੈ ਸਾਡੇ ਸਤਿਕਾਰਯੋਗ ਇਥੋਂ ਦੇ ਜਿਹੜੇ ਸਾਡੇ ਏਰੀਏ ਦੇ ਬਹੁਤ ਨਾਮੀ ਪੱਤਰਕਾਰ ਪਾਕਨੀ ਸਾਹਿਬ ਉਹ ਵੀ ਇੱਥੇ ਪਹੁੰਚੇ ਆ ਔਰ ਆਪ ਸਭ ਨੂੰ ਕੱਲ ਦੀ ਜਿਹੜੀ ਜਗਬਾਣੀ ਦੀ ਨਿਊਜ਼ ਦੇ ਵਿੱਚ ਇਹ ਜਿਹੜੀ ਪੂਰੀ ਘਟਨਾ ਬਾਰੇ ਡਿਟੇਲਸ ਵੀ ਪਤਾ ਲੱਗ ਜਾਵੇਗਾ ਪਰ ਮੇਰਾ ਵੀਡੀਓ ਬਣਾਉਣ ਦਾ ਇਹ ਮਕਸਦ ਸੀ ਕਿ ਤੁਸੀਂ ਜਦੋਂ ਵੀ ਕੋਈ ਆਟੋ ਵਿੱਚ ਬੈਠਦੇ ਹੋ ਤਾਂ ਉਹਦੀ ਪਹਿਲਾਂ ਇੱਕ ਪਿਕ ਖਿੱਚ ਕੇ ਆਪਣੇ ਘਰਦਿਆਂ ਨੂੰ ਜ਼ਰੂਰ ਭੇਜਿਆ ਕਰੋ ਨੇ ਤਾਂ ਤੁਹਾਡੇ ਨਾਲ ਕੋਈ ਵੀ ਵੱਡਾ ਹਾਸਾ ਹੋ ਸਕਦਾ ਦਿਨ ਵਾਲੇ ਬੰਵਾਕੀ ਉਹਨਾਂ ਸੱਜਣਾ ਦਾ ਭਾਈ ਸਾਹਿਬ ਦਾ ਜਿਨ੍ਹਾਂ ਨੇ ਇਹਨਾਂ ਨੂੰ ਬਚਾਇਆ ਔਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਬੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਇਹਦਾ ਬਾਰੇ ਪਤਾ ਕਰਾਇਆ ਜਾਵੇ ਕਿ ਇਹ ਪੂਰਾ ਹੋਰ ਵੀ ਇਹਦੇ ਨਾਲ ਹੋਣਗੇ ਘਰੋ ਕਿ ਇਹ ਕਿੰਨੇ ਲੋਕ ਨੇ ਔਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ